ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਸ ਸਮੇਂ ਪੰਜਾਬ, ਹਰਿਆਣਾ, ਉੱਤਰਾਖੰਡ, ਯੂਪੀ ਅਲੱਗ-ਅਲੱਗ ਜਗ੍ਹਾ ਤੋਂ ਝੋਨੇ ਦੇ ਬੂਟੇ ਮਧਰੇ ਰਹਿਣ ਦੀ ਦਿੱਕਤ ਆ ਰਹੀ ਹੈ। ਝੋਨੇ ਦੇ ਬੂਟੇ ਮਧਰੇ ਰਹਿਣ ਦੇ ਕਈ ਸਾਰੇ ਕਾਰਨ ਹੋ ਸਕਦੇ ਹੈ। ਜ਼ਿੰਕ ਦੀ ਘਾਟ ਹੋ ਸਕਦੀ ਹੈ, ਖੇਤ ਡੂੰਘਾ ਲੱਗਿਆ ਹੋ ਸਕਦਾ ਹੈ ਤੇ ਵਾਇਰਸ ਵੀ ਹੋ ਸਕਦਾ ਹੈ। ਜਿਹੜਾ ਬੂਟਾ ਵਾਇਰਸ ਕਰਕੇ ਮਧਰਾ ਰਹਿ ਰਿਹਾ ਹੋਏਗਾ, ਉਹਦੀ ਜੜ ਦਾ ਵਿਕਾਸ ਰੁਕ ਜਾਏਗਾ, ਬੂਟੇ ਦਾ ਰੰਗ ਗੂੜ੍ਹਾ ਹਰਾ ਹੋ ਜਾਏਗਾ। ਜੇ ਦੂਸਰੇ ਬੂਟੇ ਦਾ ਸਾਈਜ਼ ਆਏ ਤੇ ਉਹ ਕੇਵਲ ਗਿਟਕ ਦਾ ਰਹਿ ਜਾਏਗਾ ਤੇ ਜੇ ਉਸ ਜ਼ਮੀਨ ਤੋਂ ਪੱਟੋਗੇ ਤਾਂ ਆਸਾਨੀ ਦੇ ਨਾਲ ਪੱਟਿਆ ਜਾਏਗਾ। ਤੇ ਉਸ ਬੂਟੇ ਨੂੰ ਤੁਸੀਂ ਜਿਹੜਾ ਹੈਗਾ ਚੈਕਿੰਗ ਦੇ ਲਈ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਸਮੇਨ ਮਿੱਟੀ ਦਿਓ, ਤਾਂ ਉਹ ਚੈੱਕ ਕਰਕੇ ਜਿਹੜਾ ਹੈਗਾ ਤੁਹਾਨੂੰ ਦੱਸ ਦੇਣਗੇ ਕਿ ਵਾਇਰਸ ਹੈ ਜਾਂ ਨਹੀਂ ਹੈ। ਤਾਂ ਜੇਕਰ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਖੇਤ 'ਚ ਵਾਇਰਸ ਵਾਲੇ ਬੂਟੇ ਆ ਗਏ ਹੈ, ਘਬਰਾਉਣਾ ਨਹੀਂ ਹੈਗਾ। ਚੁੱਪ ਕਰਕੇ ਸਭ ਤੋਂ ਪਹਿਲਾਂ ਖੇਤ ਦੇਖੋ ਕਿ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਆਪਾਂ ਹੌਪਰ ਕਹਿੰਦੇ, ਜਿਹਨੂੰ ਆਪਾਂ ਝੋਨੇ ਦਾ ਚਿੱਟਾ ਤੇਲਾ ਕਹਿੰਦੇ ਆ, ਜੇ ਉਹ ਖੇਤ 'ਚ ਹੈ ਤਾਂ ਤੇਲਾ ਕੰਟਰੋਲ ਕਰਨ ਦਾ ਸਪਰੇਅ ਕਰੋ। ਇਸ ਤੋਂ ਬਾਅਦ 'ਚ ਜਿੰਨੇ ਵੀ ਬਿਮਾਰ ਬੂਟੇ ਨੇ, ਉਹ ਸਾਰੇ ਬੂਟਿਆਂ ਨੂੰ ਪੱਟ ਕੇ ਤੇ ਖੇਤ 'ਚੋਂ ਬਾਹਰ ਜਾ ਕੇ ਨੱਪ ਦੇਵੋ। ਤਾਂ ਇੱਕ ਵਾਰੀ ਜਿਹੜਾ ਹੈਗਾ ਅਸੀਂ ਤੇਲਾ ਕੰਟਰੋਲ ਕਰ ਲਿਆ, ਬਿਮਾਰ ਬੂਟੇ ਪੱਟ ਤੇ, ਦੁਬਾਰਾ ਫਿਰ 7-8 ਦਿਨ ਬਾਅਦ ਕੁਝ ਬੂਟੇ ਹੋਰ ਮਧਰੇ ਰਹਿਣਗੇ, ਉਹਨਾਂ ਨੂੰ ਦੁਬਾਰਾ ਫੇਰ ਆਪਾਂ ਪੱਟ ਕੇ ਬਾਹਰ ਨੱਪ ਦੇਣਾ ਹੈ। ਤਾਂ ਇਸ ਬਿਮਾਰੀ ਨੂੰ ਅਸੀਂ ਜਿਹੜਾ ਹੈਗਾ ਜਾਗਰੂਕਤਾ ਦੇ ਨਾਲ ਰੋਕ ਸਕਦੇ ਹਾਂ। ਘਬਰਾ ਕੇ ਕੰਮ ਨਹੀਂ ਚੱਲਣਾ। ਕੋਈ ਵੀ ਕਿਸਮ, ਹਰ ਇੱਕ ਕਿਸਮ ਨੂੰ ਜਿਹੜਾ ਹੈਗਾ ਇਹ ਵਾਇਰਸ ਆ ਸਕਦਾ ਹੈ। ਇਸ ਸਮੇਂ ਲਗਭਗ ਸਾਰੀਆਂ ਹੀ ਕਿਸਮਾਂ, ਚਾਹੇ ਉਹ ਪੂਸਾ 44 ਹੈ, ਚਾਹੇ ਉਹ 1401 ਬਾਸਮਤੀ ਹੈ, ਚਾਹੇ ਉਹ 1509 ਬਾਸਮਤੀ ਹੈ, ਚਾਹੇ PR 131 ਹੈ, 128 ਹੈ, 132, 114, ਲਗਭਗ ਹਰ ਕਿਸਮ ਦੇ ਝੋਨੇ ਦੇ ਵਿੱਚ ਇਹਦਾ ਹਮਲਾ ਹੋ ਸਕਦਾ ਹੈ। ਤਾਂ ਇਹ ਨਹੀਂ ਸੋਚਣਾ ਕਿ 131 ਹੈ ਤੇ ਇਹਦੇ ਵਿੱਚ ਆਏਗਾ, ਹਰ ਇੱਕ ਵੈਰਾਈਟੀ 'ਚ ਆ ਸਕਦਾ ਹੈ ਤੇ ਕਿਸੇ ਵੀ ਸਮੇਂ ਇਹਦਾ ਹਮਲਾ ਹੋ ਸਕਦਾ ਹੈ। ਸਾਵਧਾਨੀ ਇਹੀ ਹੈ ਕਿ ਤੇਲੇ ਦਾ ਕੰਟਰੋਲ ਰੱਖੋ ਖੇਤ ਦੇ ਵਿੱਚ, ਬਿਮਾਰ ਬੂਟਾ ਦਿਖਦਾ ਹੈ ਤੇ ਉਹਨੂੰ ਪੱਟ ਕੇ ਨੱਪ ਦੇਵੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।